ਪਤੀ ਤੋਂ ਤੰਗ ਹੋ ਕੇ ਆਤਮ ਹੱਤਿਆ ਕਰਨ ਵਾਲੀ ਅਨੀਤਾ ਦਾ ਪਰਿਵਾਰ ਹੁਣ ਸਾਹਮਣੇ ਆਇਆ ਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਪਰਿਵਾਰ ਨੇ ਆਪਣੇ ਜਵਾਈ ਨੂੰ ਲੈ ਕੇ ਵੀ ਵੱਡੇ ਖੁਲਾਸੇ ਕੀਤੇ ਨੇ। ਅਨੀਤਾ ਦੀ ਮਾਂ ਤੇ ਭਰਾ ਨੇ ਦੱਸਿਆ ਕਿ ਸਹੁਰੇ ਪਰਿਵਾਰ ਦੇ ਵੱਲੋਂ ਉਸ ਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਉਸ ਦੇ ਘਰ ਵਾਲੇ ਦੇ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਸੀ। ਇਸ ਦੇ ਨਾਲ ਉਸ ਦੀ ਨਨਾਣ ਅਤੇ ਨਨਾਣ ਦੀ ਕੁੜੀ ਦੇ ਵੱਲੋਂ ਵੀ ਅਨੀਤਾ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਸੀ। ਘਰ ਵਾਲੇ ਦਾ ਕਿਤੇ ਹੋਰ ਅਫੇਅਰ ਸੀ। ਇਸ ਦੇ ਚਲਦਿਆਂ ਘਰ ਦੇ ਵਿੱਚ ਕਲੇਸ਼ ਚੱਲਦਾ ਰਹਿੰਦਾ ਸੀ ਤੇ ਆਖਰੀ ਵਾਰ ਜਦੋਂ ਫੋਨ ਤੇ ਅਨੀਤਾ ਦੇ ਨਾਲ ਉਹਨਾਂ ਦੀ ਗੱਲ ਹੋ ਰਹੀ ਸੀ ਤਾਂ ਉਹਨਾਂ ਨੇ ਸੁਣਿਆ ਕਿ ਅਨੀਤਾ ਦਾ ਘਰ ਵਾਲਾ ਉਸ ਨੂੰ ਧਮਕਾ ਰਿਹਾ ਸੀ ਕਿ ਅੱਜ ਜਾਂ ਤਾਂ ਤੂੰ ਨਹੀਂ ਜਾਂ ਫਿਰ ਮੈਂ ਨਹੀਂ। ਇਸ ਤੋਂ ਬਾਅਦ ਫੋਨ ਆਉਂਦਾ ਹੈ ਕਿ ਅਨੀਤਾ ਦੇ ਵੱਲੋਂ ਆਤਮ ਹੱਤਿਆ ਕੀਤੀ ਗਈ ਹੈ। ਫਿਲਹਾਲ ਅਨੀਤਾ ਦਾ ਪਤੀ ਫਰਾਰ ਹੈ ਤੇ ਡੇਢ ਮਹੀਨਾ ਬੀਤ ਜਾਣ ਤੋਂ ਬਾਅਦ ਵੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਨਹੀਂ ਕੀਤੀ ਗਈ ਹੈ। ਤਾਂ ਮਾਮਲਾ ਹੁਸ਼ਿਆਰਪੁਰ ਦੇ ਹਾਜ਼ੀਪੁਰ ਕਸਬੇ ਦਾ ਦੱਸਿਆ ਜਾ ਰਿਹਾ, ਜਿੱਥੇ ਹੁਣ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਹੋਇਆ ਇਹ ਹੀ ਕਿ ਮੈਨੂੰ ਨੌ ਕੁ ਵਜੇ ਫੋਨ ਆਇਆ ਅਤੇ ਕੁੜੀ ਠੀਕ ਠਾਕ ਹੱਸਦੀ ਬੋਲੀ ਮੇਰੇ ਨਾਲ।
ਹੂੰ
ਉਸ ਤੋਂ ਬਾਅਦ ਕੁੜੀ ਨੇ ਫੋਨ ਕੱਟ ਦਿੱਤਾ।
ਹੂੰ
ਮੈਂ ਕੀਤਾ, ਮੇਰੇ ਤੋਂ ਬਾਅਦ ਕੁੜੀ ਕਹਿਣ ਲੱਗੀ ਵੀ ਮੰਮੀ ਇੱਦਾਂ ਹੀ ਆ। ਕਹਿੰਦੀ, ਮੈਂ ਕਿਹਾ ਇੱਟ ਲੈਣ ਨਹੀਂ ਗਈ? ਕਹਿੰਦੀ ਇੱਟ ਲੈਣ ਨਹੀਂ ਗਈ ਵੀ ਇਹ ਲੜੇ ਕਰਦਾ ਆ। ਮੈਂ ਕਿਹਾ ਲੜੇ ਕਾਹਨੂੰ, ਰੋਟੀ ਪਾਣੀ ਨਹੀਂ ਖਾਧਾ? ਕਹਿੰਦੀ ਆ ਨਹੀਂ। ਮੈਂ ਕਿਹਾ ਬਣਾ ਤੇ ਖਾਓ ਅਤੇ ਇੱਟ ਲਿਆਓ, ਉੱਥੇ ਇੱਟ ਹੈ ਨਹੀਂ। ਇੰਨੀ ਗੱਲ ਕਹਿਣ ਤੋਂ ਬਾਅਦ ਫਿਰ ਇਹਨੇ ਫੋਨ ਕੱਟ ਦਿੱਤਾ। ਮੇਰੇ ਪੈਸੇ ਖਤਮ ਹੋ ਗਏ, ਮੈਂ ਇਹਨੂੰ ਫੋਨ ਨਹੀਂ ਕਰ ਪਾਈ। ਫਿਰ ਇਹਨੂੰ ਕੋਈ ਗਿਆਰਾਂ ਕੁ ਵਜੇ, ਸਾਢੇ ਗਿਆਰਾਂ, ਪਤਾ ਨਹੀਂ ਇੰਨਾ ਕਿੰਨਾ ਕੁ ਟਾਈਮ ਇੰਨਾ ਕੀ ਆ ਕੀਤਾ।
ਹੂੰ
ਕਹਿੰਦੀ ਮੰਮੀ ਲੜੇ ਕਰਦਾ ਹੈ ਅਤੇ ਇਹ ਪਿੱਛੇ ਬੋਲਿਆ, ਕਹਿੰਦਾ ਮੰਮੀ ਨੂੰ ਲੱਗ ਪਈ ਦੱਸਣ, ਕਹਿੰਦਾ ਅੱਜ ਜਾਂ ਤੂੰ ਹੈਨੀ ਜਾਂ ਮੈਂ ਹੈਨੀ।
ਫਿਰ ਤੁਹਾਨੂੰ ਕਿੰਨੇ ਵਜੇ ਫੋਨ ਆਇਆ ਕਿ ਬੇਟੀ ਤੁਹਾਡੀ ਨੇ ਆਤਮ ਹੱਤਿਆ ਕਰ ਲਈ?
ਉਹ ਇਹੀ ਆ ਕੋਈ ਤਿੰਨ ਹੋਵੇ ਜਾਂ ਕਿੰਨਾ ਸਾਢੇ ਤਿੰਨ ਹੋਵੇ, ਮੈਂ ਫੋਨ 'ਚ ਹੀ ਹੋਏਗਾ ਟਾਈਮ, ਮੈਨੂੰ ਨਹੀਂ ਪਤਾ ਵੀ।
ਢਾਈ ਤਿੰਨ ਵਜੇ ਦਾ ਟਾਈਮ।
ਤੁਹਾਡੀ ਬੇਟੀ ਨੇ ਵੀ ਨਰਸਿੰਗ ਕੀਤੀ ਹੋਈ ਸੀਗੀ?
ਹਾਂਜੀ, ਉਹਨ ਕੀਤੀ ਦੀ ਸੀ।
ਨਰਸਿੰਗ ਦਾ ਜੋਬ।
ਉਹਨੂੰ ਜਾਣ ਨਹੀਂ ਸੀ ਦਿੰਦਾ ਕਿਤੇ ਵੀ ਨੌਕਰੀ ਪੇਸ਼ੇ ਵਾਸਤੇ। ਉਹਨੇ ਬਹੁਤ ਜ਼ੋਰ ਲਾਇਆ ਵੀ ਮੈਂ ਕਿਤੇ ਲੱਗ ਜਾਂਦੀ ਹਾਂ ਵੀ ਚੱਲ। ਹਾਂਜੀ, ਮੰਗ ਮੈਂ ਇਹ ਕਰਨੀ ਚਾਹੁੰਦੀ ਹਾਂ ਵੀ ਪੁਲਿਸ ਉਹਦੀ ਪੂਰੀ ਉਹਨੂੰ ਕਵਰ ਕਰੇ, ਆਪਣੇ ਉਹਦੇ ਵਿੱਚ ਲਵੇ ਅਤੇ ਮੈਨੂੰ ਮੈਂ ਬਾਹਰ ਅੰਦਰ ਵੀ ਜਾਣਾ ਹੈ ਹੁਣ ਕੋਰਟ ਕਚਹਿਰੀਆਂ 'ਚ ਵੀ, ਜਾਂ ਮੈਂ ਘਰ ਵੀ ਇਕੱਲੀ ਰਹਿੰਦੀ ਹਾਂ।
ਕੀ ਮੰਗ ਕੀ ਮੰਗ ਕਰਦੇ ਹੋ ਪੁਲਿਸ ਤੋਂ ਤੁਸੀਂ? ਹੂੰ ਹੂੰ
ਹੋ ਸਕਦਾ ਇਹ ਇੱਦਾਂ ਦਾ ਬਦਮਾਸ਼ ਨਿਕਲ ਆਏ, ਮਾਰ ਵੀ ਸਕਦਾ, ਸਾਨੂੰ ਖਤਰਾ ਹੈ ਇਹ ਆਪਣੀ ਜਾਨ ਦਾ।
ਖਤਰਾ ਹੈ।
ਮੈਂ ਜੀ ਇਹੀ ਕਹਿਣਾ ਚਾਹੁੰਦਾ ਜੀ, ਮੇਰੀ ਭੈਣ ਦਾ ਨਾਂ ਅਨੀਤਾ ਦੇਵੀ ਹੈ ਜੀ।
ਹੂੰ
ਇਹਦਾ ਵਿਆਹ ਗੋਇਲ ਪਿੰਡ ਹੋਇਆ ਜੀ ਦਾਤਾਰਪੁਰ, ਅਤੇ ਆਪਣੇ ਹਸਬੈਂਡ ਦੇ ਨਾਲ ਹਾਜੀਪੁਰ ਰਹਿੰਦੇ ਜੀ। ਉੱਥੇ ਜੋਬ ਕਰਦੇ ਹਸਬੈਂਡ ਇਹਦਾ ਉੱਥੇ।
ਕੀ ਜੌਬ ਕਰਦੇ?
ਇਹ ਜੀ ਜੋ ਡੈਥ ਬਰਥ ਸਰਟੀਫਿਕੇਟ ਵਗੈਰਾ ਹੁੰਦੇ ਆ ਜਾਂ ਫਿਰ ਪਰਚੇ ਵਗੈਰਾ ਹੁੰਦੇ, ਉਹ ਕੱਟਦੇ ਜੀ ਇਹ।
ਹੂੰ
ਅਤੇ ਇਹਦੀ ਹੁਣ ਪੋਸਟਿੰਗ ਭੋਲ ਹੋਈ ਦੀ ਹੈ, ਉੱਥੇ ਜੋਬ ਕਰਦੇ ਪਏ ਇਸ ਟਾਈਮ, ਲੇਕਿਨ ਰਹਿੰਦੇ ਕੁਆਟਰ ਵਿੱਚ ਹੀ ਗਈ ਹੈ ਦਤਾ ਹਾਜੀਪੁਰ ਹੋਸਪਿਟਲ ਦੇ ਅੰਦਰ।
ਹਸਪੀਟਲ ਦੇ ਅੰਦਰ।
ਅਤੇ ਜੀ ਉੱਥੇ ਜੀ ਵਿਆਹ ਤੋਂ ਪਹਿਲਾਂ ਹੀ ਇਹਦਾ ਥੋੜ੍ਹਾ ਜਿਹਾ ਜਦੋਂ ਮਤਲਬ ਜਦੋਂ ਵਿਆਹ ਹੋਇਆ ਉਸ ਤੋਂ ਬਾਅਦ ਹੀ ਇਹਦਾ ਨਾ ਸਾਲ ਦੇ ਵਿੱਚ ਵਿੱਚ ਹੀ ਆਪਣਾ ਥੋੜ੍ਹਾ ਰੰਗ ਦਿਖਾਉਣਾ ਸ਼ੁਰੂ ਕਰਤਾ ਜੀ। ਇਹਦਾ ਮਾਰ ਕਟਾਈ ਕਰਨੀ ਜਾਂ ਫਿਰ ਇੱਦਾਂ ਕਰਨਾ, ਅਤੇ ਕੁੜੀ ਥੋੜ੍ਹੀ ਤੰਗ ਹੋ ਗਈ ਸੀ ਇਹਨਾਂ ਤੋਂ ਪਹਿਲਾਂ ਵੀ।
ਲੇਕਿਨ ਜਦੋਂ ਸਾਲ ਹੋਇਆ, ਬੱਚਾ ਵੀ ਹੋਇਆ, ਵੱਡਾ ਮੁੰਡਾ ਵੀ ਹੋਇਆ, ਉਸ ਤੋਂ ਬਾਅਦ ਇਹਦਾ ਪਤਾ ਲੱਗਿਆ ਕਿ ਇਹ ਐਕਸਟਰਾ ਅਫੇਅਰ ਵੀ ਕਰਦਾ, ਕੁੜੀਆਂ ਨਾਲ ਗੱਲਾਂ ਬਾਤਾਂ ਕਰਦਾ, ਸ਼ਰਾਬਾਂ ਪੀਂਦਾ। ਅਤੇ ਇਹਨਾਂ ਨੇ ਫਿਰ ਆਪਣਾ ਇਹ ਪਹਿਲਾਂ ਨਨਾਣ ਤੋਂ ਰਹਿੰਦਾ ਸੀ ਉੱਥੇ ਹੀ, ਆਪਣੇ ਨਨਾਣ ਵੀ ਮਾਰਦੀ ਕੁੱਟਦੀ ਸੀ ਇਹਨਾਂ ਨੂੰ, ਉਹਦੀ ਕੁੜੀ ਵੀ ਉਸ ਟਾਈਮ ਕੁਆਰੀ ਸੀ, ਉਹ ਵੀ ਮਾਰਦੀ ਕੁੱਟਦੀ ਸੀ ਅਤੇ ਇਹ ਕੁੜੀ ਜ਼ਿਆਦਾ ਪਰੇਸ਼ਾਨ ਸੀ।
ਹੂੰ
ਫਿਰ ਇਹਨਾਂ ਨੇ ਉੱਥੋਂ ਕੁਆਟਰ ਸ਼ਿਫਟ ਕਰਕੇ ਹਾਜੀਪੁਰ ਆ ਗਏ। ਇੱਥੇ ਆ ਕੇ ਇਹਨੇ ਹੋਰ ਜ਼ਿਆਦਾ ਤੰਗ ਕਰਨਾ ਸ਼ੁਰੂ ਕਰਤਾ ਕੁੜੀ ਨੂੰ, ਮਾਰਨਾ ਕੁੱਟਣਾ, ਸ਼ਰਾਬ ਪੀ ਕੇ ਜਾਂ ਕੁੜੀਆਂ ਨਾਲ ਘੁੰਮਣਾ ਫਿਰਨਾ, ਬਾਹਰ ਹੀ ਰਹਿਣਾ, ਕੁੜੀ ਨਾਲ ਬੁਲਾਉਣਾ ਚਲਾਉਣਾ ਨਹੀਂ। ਅਤੇ ਉਹ ਕੁੜੀ ਤਾਂ ਇਹਨਾਂ ਨੂੰ ਛੱਡ ਵੀ ਨਹੀਂ ਪਾਈ ਕਿਉਂਕਿ ਬੱਚੇ ਕਾਰਨ ਨਹੀਂ ਆ ਆ ਸਕਦੀ ਉਹ ਹੈ ਨਾ।
ਸੁਸਾਈਡ ਕਦੋਂ ਕੀਤਾ ਕੁੜੀ ਨੇ?
ਸੁਸਾਈਡ ਜੀ ਗਿਆਰਾਂ ਤਰੀਕ ਨੂੰ ਕੀਤਾ, ਗਿਆਰਾਂ ਦਸ ਨੂੰ ਕੀਤਾ ਅਤੇ ਉਸ ਦਿਨ ਵੀ ਉਸ ਦਿਨ ਵੀ ਬਹੁਤ ਮਾਰ ਕੁਟਾਈ ਕੀਤੀ ਕੁੜੀ ਸਾਡੇ ਨਾਲ।
ਤੁਹਾਨੂੰ ਕਿੱਦਾਂ ਪਤਾ ਲੱਗਾ ਸੀਗਾ?
ਪਹਿਲਾਂ ਨੌ ਸਾਢੇ ਦਸ ਵਜੇ ਤੱਕ ਗੱਲਬਾਤ ਕੀਤੀ ਮੰਮੀ ਨਾਲ ਅਤੇ ਮੰਮੀ ਨੇ ਬਿਮਾਰ ਸੀ, ਉਹਦੇ ਨਾਲ ਗੱਲਬਾਤ ਕਰਨ ਦੀ, ਹਾਲ ਚਾਲ ਪੁੱਛਣ ਦੀ।
ਹੂੰ
ਉਸ ਟਾਈਮ ਤਾਂ ਠੀਕ ਠਾਕ ਹੀ ਸਭ ਕੁਛ, ਕੁਛ ਨਹੀਂ ਹੈ। ਇਹ ਸਾਢੇ ਗਿਆਰਾਂ ਵਜੇ ਤਕਰੀਬਨ ਇਹਨਾਂ ਨੇ ਜੀ ਫਿਰ ਕੁੜੀ ਦਾ ਫੋਨ ਆਇਆ ਕਿ ਮੈਨੂੰ ਮਾਰਦਾ ਕੁੱਟਦਾ ਪਿਆ ਹੈ, ਇਹਨੇ ਸ਼ਰਾਬ ਪੀਤੀ ਦੀ ਇੱਦਾਂ ਕਰਕੇ।
ਹੂੰ ਹੂੰ
ਅਤੇ ਮੰਮੀ ਉਹਨੇ ਫੋਨ 'ਤੇ ਗੱਲ ਕਰਦੇ ਪਏ ਸੀ ਇਹਦੇ ਨਾਲ ਕਿ ਤੂੰ ਕਿਉਂ ਮਾਰਦਾ ਪਿਆ ਇੱਦਾਂ ਦਾ, ਅਤੇ ਪਿੱਛੋਂ ਦੀ ਇਹ ਬੋਲਣ ਦੇ ਕਿ ਮੈਂ ਜਾਂ ਤੈਨੂੰ ਨਹੀਂ ਛੱਡਣਾ ਜਾਂ ਮੈਂ ਮਰ ਜਾਣਾ, ਅਤੇ ਜੀ ਮਾਰਦਾ ਕੁੱਟਦਾ ਪਿਆ ਇੱਦਾਂ। ਫਿਰ ਉਸ ਤੋਂ ਬਾਅਦ ਜੀ ਸਾਨੂੰ ਇੱਕ ਬਿਆਲੀ ਤੱਕ ਕੁੜੀ ਦਾ ਲਾਸਟ ਕੋਲ ਆਈ ਹੈ। ਉਸ ਤੋਂ ਬਾਅਦ ਢਾਈ ਤਿੰਨ ਵਜੇ ਇਹਦੀ ਕੋਲ ਆਈ ਹੈ ਕਿ ਇੱਦਾਂ ਕਰਕੇ ਜੀ ਅਨੀਤਾ ਨੇ ਫਾਹਾ ਲੈ ਲਿਆ, ਫਾਂਸੀ ਲੈ ਲਈ।
ਹਸਬੈਂਡ ਨੇ ਫੋਨ ਕੀਤਾ ਹੈ?
ਹਾਂਜੀ, ਹਸਬੈਂਡ ਨੇ ਫੋਨ ਕੀਤਾ ਕਿ ਅਨੀਤਾ ਨੇ ਫਾਹਾ ਲੈ ਲਿਆ। ਅਤੇ ਇਹਨਾਂ ਨੇ ਸਾਡੀ ਪੁਲਿਸ ਆਈ ਹੈ ਜਾਂ ਫਿਰ ਇਹਦਾ ਡਾਕਟਰ ਆਏ ਆ, ਉਹਨਾਂ ਨੇ ਡੈੱਡ ਬੋਡੀ ਕਹਿੰਦੇ ਥੱਲੇ ਤਾਰੀ। ਪੁਲਿਸ ਦੇ ਮੁਤਾਬਿਕ ਇਹ ਹੈ ਕਿ ਡੈੱਡ ਬੋਡੀ ਥੱਲੇ ਤਾਰੀ। ਇਹਨਾਂ ਨੇ ਸਾਡਾ ਵੇਟ ਵੀ ਨਹੀਂ ਕੀਤਾ ਆਉਣ ਦਾ, ਕੋਈ ਇੰਤਜ਼ਾਰ ਨਹੀਂ ਕੀਤਾ। ਇਹ ਡੈੱਡ ਬੋਡੀ ਲੈ ਕੇ ਮੁਕੇਰੀਆਂ ਹੋਸਪਿਟਲ ਐਡਮਿਟ ਕਰਾ ਕੇ ਚੱਲ ਗਏ। ਉਸ ਦਿਨ ਤੋਂ ਲੈ ਕੇ ਇਹ ਇਹ ਉਸ ਦਿਨ ਦਾ ਫਰਾਰ ਚੱਲਦਾ ਪਿਆ।
ਹੂੰ ਤੇ ਪੁਲਿਸ ਨੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੁਣ ਤੱਕ?
ਪੁਲਿਸ ਵੱਲੋਂ ਸਿਰਫ ਐਫ ਆਈ ਆਰ ਤੋਂ ਇਲਾਵਾ ਕੋਈ ਹੋਰ ਕਾਰਵਾਈ ਨਹੀਂ ਕੀਤੀ ਗਈ। ਪੁਲਿਸ ਨੇ ਇਹੀ ਕਿਹਾ ਕਿ ਹਾਂ ਕਾਰਵਾਈ ਕਰਦੇ ਪਏ, ਲੇਕਿਨ ਕੋਈ ਕਾਰਵਾਈ ਨਹੀਂ ਕੀਤੀ ਗਈ। ਬੰਦੇ ਨੇ ਬਾਹਰੋਂ ਬਾਹਰ ਆਪਣੀ ਬੇਲ ਵਾਸਤੇ ਵੀ ਅਪਲਾਈ ਕਰ ਦਿੱਤਾ ਹੀ ਆ ਅਤੇ ਬੇਲ ਨੂੰ ਜੱਜ ਨੇ ਦਿੱਤੀ ਵੀ ਨਹੀਂ ਹੈ ਅਤੇ ਬੇਲ ਉਹਦੀ ਕੈਂਸਲ ਹੋ ਗਈ ਹੈ।
ਹੂੰ ਹੂੰ।
ਅਤੇ ਹੁਣ ਉਹ ਬੰਦਾ ਫੇਰ ਦੌੜਿਆ ਹੀ, ਹਾਲੇ ਤੱਕ ਪੁਲਿਸ ਕੋਈ ਨਹੀਂ ਕਾਰਵਾਈ ਕਰ ਰਹੀ। ਮੇਰਾ ਇਹ ਹੈ ਕਿ ਮੈਂ ਆਰਮੀ ਪਰਸਨ ਹਾਂ ਜੀ, ਮੈਂ ਕੱਲ੍ਹ ਜਾ ਰਿਹਾ, ਮੇਰੇ ਮੰਮੀ ਪਾਪਾ ਇਕੱਲੇ ਘਰ ਰਹਿੰਦੇ ਹੈ। ਇੱਦਾਂ ਨਾ ਹੋਵੇ ਕਿ ਕੱਲ੍ਹ ਨੂੰ ਜੋ ਫਰਾਰ ਚੱਲਦਾ ਪਿਆ, ਕੱਲ੍ਹ ਨੂੰ ਮੰਮੀ ਦੇ ਨਾਂ 'ਤੇ ਕੇਸ ਚੱਲਦਾ।
ਤੇ ਦੂਜੇ ਪਾਸੇ ਜਦੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਅ, ਸਰ ਇੱਕ ਨਾ ਅ, ਆਪਣੇ ਅਨੀਤਾ ਦੇਵੀ ਵਾਈਫ ਆਫ ਮੁਕੇਸ਼ ਕੁਮਾਰ, ਇੱਥੇ ਸਰਕਾਰੀ ਕੁਆਟਰਾਂ 'ਚ ਰਹਿੰਦੇ ਸੀ ਤੇ ਉਸਦਾ ਪਤੀ ਜਿਹੜਾ ਮੁਕੇਸ਼ ਕੁਮਾਰ, ਉਹ ਸ਼ਰਾਬ ਸ਼ਰੂਬ ਪੀ ਕੇ ਉਹਨੂੰ ਕਾਫੀ ਤੰਗ ਪਰੇਸ਼ਾਨ ਕਰਦਾ ਸੀ, ਜਿਸ ਨੇ ਉਹ ਤੋਂ ਤੰਗ ਪਰੇਸ਼ਾਨ ਹੋ ਕੇ ਆਪਣੀ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕਰ ਲਈ ਸੀ। ਦੋਸ਼ੀ ਦੇ ਖਿਲਾਫ ਅਠੱਤਰ ਬਟਾ ਪੱਚੀ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਵਾ। ਦੋਸ਼ੀ ਨੂੰ ਫੜਨ ਲਈ ਅਲੱਗ-ਅਲੱਗ ਜਗ੍ਹਾ ਤੇ ਰੇਡ ਕੀਤੇ ਜਾ ਰਹੇ ਆ। ਸਾਨੂੰ ਵੀ ਪਤਾ ਲੱਗਾ ਵੀ ਉਹਦੀ ਰਿਸ਼ਤੇਦਾਰੀ ਹਿਮਾਚਲ 'ਚ ਆ, ਉੱਥੇ ਵੀ ਰੇਡ ਕੀਤੇ ਜਾ ਰਹੇ ਆ ਤੇ ਇਸ ਨੇ ਬਾਹਰੋਂ ਬਾਹਰ ਆਪਣੀ ਸੈਸ਼ਨ ਕੋਰਟ ਬੇਲ ਲਗਾਈ ਸੀ, ਉਹ ਵੀ ਪੁਲਿਸ ਨੇ ਅਸੀਂ ਰਿਜੈਕਟ ਕਰਾ ਦਿੱਤੀ ਹੈ ਤੇ ਅਸੀਂ ਪੁਰਜ਼ੋਰ ਕੋਸ਼ਿਸ਼ ਕਰ ਰਹੇ ਨੂੰ ਕਾਬੂ ਕਰਨ ਲਈ। ਰੇਡ ਸਾਡੀ ਜਾਰੀ ਹੈ ਉਹਨਾਂ 'ਤੇ।
Sky News Punjab ਦੇ ਲਈ ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ।